ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਹੋਵੋਗੇ। ਦੋਸਤੋ, ਲਗਭਗ 1 ਸਾਲ ਬਾਅਦ ਅਸੀਂ 7-8 ਮਹੀਨਿਆਂ ਬਾਅਦ ਸ਼ਾਇਦ ਮੂਸੇ ਪਹੁੰਚੇ ਆ। ਸੋ ਕੁਝ ਚੈਨਲਾਂ ਤੇ ਜਾਂ ਕੁਝ ਵੀਡੀਓ ਦੇ ਰਾਹੀਂ ਅਸੀਂ ਦੇਖਿਆ ਸੀ ਕਿ ਜੀ ਮੂਸੇ ਤਾਂ ਹੁਣ ਕੁਝ ਹੁੰਦਾ ਨਹੀਂ, ਉੱਥੇ ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ। ਸੋ ਦੋਸਤੋ, ਇੱਕ ਅਫਵਾਹ ਗਈ। ਸੋ ਅੱਜ ਅਸੀਂ ਖੁਦ ਪਹੁੰਚੇ ਹੋਏ ਆ ਮੂਸੇ ਪਿੰਡ ਤੇ ਆਜੋ ਤੁਹਾਨੂੰ ਮੂਸੇ ਵਾਲੇ ਦੀ ਜਿਹੜੀ ਜਗ੍ਹਾ ਬਣੀ ਹੋਈ ਇੱਥੇ ਉਹ ਵੀ ਦਿਖਾਉਣੇ ਆ ਤੇ ਉਸ ਤੋਂ ਬਾਅਦ ਬਾਹਰੇ ਜੋ ਦੁਕਾਨਾਂ ਨੇ ਪਹਿਲਾਂ ਦੇ ਵਾਂਗ ਹੀ ਲੱਗੀਆਂ ਹੋਈਆਂ ਨੇ ਅੱਜ ਵੀ। ਤੇ ਹਾਲਾਂਕਿ ਪਹਿਲਾਂ ਨਾਲੋਂ ਤਾਂ ਉਰੇ ਚਾਰ ਦੀਵਾਰੀ ਵੀ ਮਾਰ ਦਿੱਤੀ ਗਈ ਹੈ, ਪਹਿਲਾਂ ਕੁਝ ਨਹੀਂ ਸੀਗਾ ਇੱਦਾਂ ਦਾ, ਚਾਰ ਦੀਵਾਰੀ ਮਾਰ ਦਿੱਤੀ ਗਈ ਹੈਗੀ। ਸੋ ਉਹ ਵੀ ਤੁਹਾਨੂੰ ਦਿਖਾਉਣੇ ਆ, ਆਜੋ। ਸੋ ਆਹ ਦੇਖ ਸਕਦੇ ਹੋ ਸੱਜਣੋ, ਪਹਿਲਾਂ ਆਹ ਜਗ੍ਹਾ ਤੇ ਕੋਈ ਚਾਰ ਦੀਵਾਰੀ ਨਹੀਂ ਸੀ, ਕੁਝ ਨਹੀਂ ਸੀ। ਆਹ ਹਾਲੇ ਵੀ ਕੰਮ ਚੱਲ ਰਿਹਾ ਹੈਗਾ। ਸੋ ਜਿਹੜੇ ਲੋਕ ਕਹਿੰਦੇ ਨੇ ਕਿ ਉੱਥੇ ਤਾਂ ਜੀ ਕੁਝ ਹੁੰਦਾ ਨਹੀਂ ਹੋਣਾ ਹਨਾ, ਤੇ ਉਹਨਾਂ ਲੋਕਾਂ ਦੇ ਲਈ ਇਹ ਵੀਡੀਓ, ਕਿਉਂ ਮਤਲਬ ਤੁਸੀਂ ਝੂਠ ਫੈਲਾਉਂਦੇ ਹੋਗੇ। ਆਹ ਦੇਖ ਸਕਦੇ ਹੋ, ਉਸੇ ਲੋਟ ਹੀ ਸਾਰਾ ਕੁਝ ਹੈਗਾ ਤੇ ਲੋਕ ਇੱਥੇ ਜਿਹੜੇ ਮੂਸੇ ਵਾਲੇ ਨੂੰ ਚਾਹਣ ਵਾਲੇ ਨੇ ਉਹ ਆਉਂਦੇ ਨੇ ਤੇ ਅਕਸਰ ਫੋਟੋ ਵਗੈਰਾ ਸਾਰਾ ਕੁਝ ਉੱਦਾਂ ਹੀ ਆ ਸਿਸਟਮ, ਦੇਖ ਸਕਦੇ ਹੋ ਬਾਈ। ਸੋ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਆਹ ਉੱਪਰ ਜਿਹੜੀ ਛੱਤ ਆ ਬਣਾਈ ਗਈ ਹੈਗੀ ਤੇ ਆ ਰੱਖੜੀਆਂ ਵਾਲੇ ਦਿਨ ਦੋਸਤੋ ਦੇਖੋ ਕਿੰਨੀ ਜਿਹੜੀਆਂ ਮੂਸੇ ਵਾਲਿਆਂ ਨੂੰ ਆਪਣਾ ਭਰਾ ਮੰਨਦੀਆਂ ਨੇ ਕੁੜੀਆਂ, ਉਹ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਰੱਖੜੀਆਂ ਇੱਥੇ ਬੰਨੀਆਂ ਹੋਈਆਂ ਨੇਗੀਆਂ। ਸੋ ਮਿੱਤਰੋ, ਦੇਖ ਸਕਦੇ ਹੋ। ਸੋ ਯਾਰ, ਝੂਠਾ ਪ੍ਰਚਾਰ ਕਰਨਾ ਗਲਤ ਆ, ਜੋ ਵੀ ਪ੍ਰਚਾਰ ਕਰਦਾ ਕਿ ਉੱਥੇ ਤਾਂ ਕੁਝ ਹੁੰਦਾ ਹੀ ਨਹੀਂਗਾ। ਆ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਜ਼ਰੀਏ। ਇਸ ਲਈ ਅਸੀਂ ਅੱਜ ਸਪੈਸ਼ਲ ਵੀਡੀਓ ਬਣਾਉਣ ਲਈ ਪਹੁੰਚੇ ਹਾਂ। ਸੋ ਲਾਡੀ, ਤੂੰ ਵੀ ਦੇਖੀ ਸੀ ਵੀਡੀਓ ਜਿਹਦੇ ਵਿੱਚ ਕਹਿੰਦੀ ਵੀ ਉੱਥੇ ਕੁਝ ਹੁੰਦਾ ਹੀ ਨਹੀਂਗਾ ਹੁਣ?
ਹਾਂ ਹਾਂ ਜੀ।
ਹੁਣ ਉਹ ਲੋਕਾਂ ਨੂੰ ਹੁਣ ਕੀ ਕਹਿਣਾ ਚਾਹੋਗੇ?
ਮਤਲਬ ਵਧੀਆ, ਲੋਕ ਪਹਿਲਾਂ ਵਾਂਗੂ ਹੀ ਆਉਂਦੇ ਨੇਗੇ, ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ ਨੇਗੀਆਂ।
ਬਾਈ ਜੀ, ਤੁਸੀਂ ਲੋਕਲ ਹੀ ਹੋ ਇੱਕ ਤੱਕ ਦੂਰ?
ਅਸੀਂ ਹਿਮਾਚਲ ਨਾਲਾਗੜ੍ਹ ਤੋਂ ਆਏ।
ਹਿਮਾਚਲ ਨਾਲਾਗੜ੍ਹ ਤੋਂ। ਸੋ ਆ ਵੀਰ ਪਹੁੰਚੇ ਨੇ ਹਿਮਾਚਲ ਤੋਂ, ਨਾਲਾਗੜ੍ਹ ਤੋਂ ਹਨਾ, ਹਿਮਾਚਲ ਨਾਲਾਗੜ੍ਹ ਤੋਂ। ਤੇ ਬਾਈ ਮਤਲਬ ਪਹਿਲਾਂ ਵੀ ਆਏ ਜਾਂ ਪਹਿਲੀ ਵਾਰੀ ਅੱਜ ਪਹੁੰਚੇ?
ਪਹਿਲੀ ਵਾਰ ਆਏ।
ਪਹਿਲੀ ਵਾਰ। ਵੀਰੇ, ਕਿਵੇਂ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਜੀ।
ਸੋ ਕੁਝ ਲੋਕ ਯਾਰ ਵੀਡੀਓ ਜਿਹੜੇ ਕਹਿੰਦੇ ਨੇ ਵੀ ਉੱਥੇ ਕੁਝ ਹੁੰਦਾ ਨਹੀਂ, ਉੱਥੇ ਕੋਈ ਆਉਂਦਾ ਜਾਂਦਾ ਨਹੀਂ, ਤਾਂ ਉਹਨਾਂ ਲੋਕਾਂ ਲਈ ਕੋਈ ਸੁਨੇਹਾ?
ਨਹੀਂ, ਬਹੁਤ ਦੁਨੀਆ ਆਉਂਦੀ ਹੈ, ਬਹੁਤ ਦੁਨੀਆ ਆਉਂਦੀ ਵੀ ਹੈ। ਸਾਡੇ ਘਰ ਦੇ ਪਹਿਲਾਂ ਵੀ ਆ ਕੇ ਗਏ ਵੇ।
ਪਹਿਲਾਂ ਵੀ ਆ ਕੇ ਗਏ ਹੋਏ ਨੇਗੇ। ਸੋ ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ, ਇਹ ਭਰਾ ਹਿਮਾਚਲ ਤੋਂ ਆਏ ਨੇਗੇ।
ਐਡੀ ਦੂਰੋਂ ਆਏ ਨੇ ਸਪੈਸ਼ਲ।
ਕਿੰਨਾ? 215 ਕਿਲੋਮੀਟਰ।
115 ਕਿਲੋਮੀਟਰ?
ਹਾਂਜੀ ਹਾਂਜੀ।
115 ਕਿਲੋਮੀਟਰ ਤੋਂ ਸਪੈਸ਼ਲ।
215।
215, ਸੌਰੀ ਯਾਰ, 215 ਕਿਲੋਮੀਟਰ ਕਹਿ ਰਿਹਾ ਬਾਈ। 215 ਕਿਲੋਮੀਟਰ ਤੋਂ ਸਪੈਸ਼ਲ ਬਾਈ ਮੂਸੇ ਵਾਲੇ ਦੀ ਯਾਦਗਾਰ ਤੇ ਮੂਸੇ ਪਿੰਡ ਵਿਖੇ ਪਹੁੰਚਿਆ ਗਾ ਦੇਖਣ ਲਈ। ਸੋ ਜਿਹੜੇ ਲੋਕ ਵੀਡੀਓ ਦੇ ਜ਼ਰੀਏ ਅਫਵਾਹਾਂ ਫੈਲਾਉਂਦੇ ਨੇ ਕਿ ਜੀ ਉੱਥੇ ਤਾਂ ਕੁਝ ਨਹੀਂ ਹੈਗਾ ਗਾ, ਉੱਥੇ ਕੋਈ ਜਾਂਦਾ ਨਹੀਂ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਉਸੇ ਲੋਟ ਹੀ ਇੱਥੇ ਦੁਕਾਨਾਂ ਵੀ ਬਣੀਆਂ ਹੋਈਆਂ ਨੇਗੀਆਂ ਤੇ ਲੋਕ ਆਉਂਦੇ ਜਾਂਦੇ ਨੇ ਦੂਰੋਂ ਦੂਰੋਂ। ਸੋ ਲਾਡੀ, ਕਿਵੇਂ ਦਾ ਲੱਗ ਰਿਹਾ ਗਾ ਕੇ?
ਵੀਰੇ, ਪਹਿਲੀ ਵਾਰ ਆਏ ਆ, ਵਧੀਆ ਲੱਗ ਰਿਹਾ ਬਹੁਤ।
ਪਹਿਲੀ ਵਾਰ ਆਇਆ?
ਹਾਂ।
ਤੇ ਜਿਹੜਾ ਲੋਕ ਕਹਿੰਦੇ ਸੀ, ਕਹਿੰਦੇ ਯਾਰ ਉੱਥੇ ਤਾਂ ਹੁਣ ਕੋਈ ਜਾਂਦਾ ਹੀ ਨਹੀਂ।
ਨਾ, ਬਥੇਰੀ ਦੁਨੀਆ ਦੇ, ਦੁਪਹਿਰ ਦਾ ਟਾਈਮ ਹੈਗਾ।
ਨਾਲੇ ਸ਼ਨੀਵਾਰ ਅੱਜ।
ਗੱਡੀ ਆਉਂਦੀ ਆ, ਗੱਡੀ ਜਾਂਦੀ ਆ, ਲੋਕ ਐਂ ਆਉਂਦੇ ਨੇ।
ਉਹ ਬਾਈ ਉਹ ਆ ਗਏ ਉਰੇ ਵੀ ਹਨਾ, ਦੇਖਾ ਜਿਹੜਾ ਉਹ ਹਿਮਾਚਲ ਵਾਲੇ ਨੇਗੇ।
ਹਾਂ। ਹੂੰ, ਯਾਰ ਪਰਿਵਾਰਾਂ ਦੇ ਪਰਿਵਾਰ ਆਉਂਦੇ ਨੇ, ਘਰੋਂ ਬਾਤ ਆਉਣੀ ਆ, ਸਾਰੇ ਆਉਂਦੇ ਨੇਗੇ।
ਸੋ ਹਨਾ, ਸੋ ਦੇਖ ਸਕਦੇ ਹੋ ਤੁਸੀਂ।
ਹੋਰ
ਹੁਣ ਤੁਹਾਨੂੰ ਦਿਖਾਵਾਂਗੇ ਅੰਦਰਲਾ ਵਿਊ। ਤੇ ਹਾਲਾਂਕਿ ਐਤਵਾਰ ਨੂੰ ਜ਼ਿਆਦਾ ਇਕੱਠ ਹੁੰਦਾ ਉਰੇ।
ਨਾਲੇ ਯਾਰ ਦੁਪਹਿਰ ਦਾ ਟਾਈਮ ਆਉਣ ਵੀ ਲੋਕ ਵਧੀਆ।
ਸੋ ਦੇਖ ਸਕਦੇ ਹੋ ਦੋਸਤੋ, ਅਸੀਂ ਇਸ ਵਕਤ ਅੰਦਰ ਐਂਟਰ ਕਰ ਚੁੱਕੇ ਹਾਂ ਹਵੇਲੀ ਦਾ ਅੰਦਰਲਾ ਵਿਊ। ਤੇ ਇੱਧਰ ਯਾਦਗਾਰ ਵੀ ਇੱਕ ਮੂਸੇਵਾਲੇ ਦੀ ਰੱਖੀ ਹੈ ਤੇ ਉਹਦੇ ਜਿੰਨੇ, ਕਿਉਂਕਿ ਉਹ ਖੇਤੀ ਨੂੰ ਪਿਆਰ ਕਰਦਾ ਸੀ, ਤੇ ਸੰਦ ਉਹਦੇ, ਥਾਰ ਉਹਦੀ ਤੇ ਸਾਰਾ ਕੁਝ ਇੱਥੇ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ।
ਥਾਰ ਵੀ ਖੜੀ ਹੈ।
ਸੋ ਆਹ ਦੇਖ ਸਕਦੇ ਹੋ,
ਬਾਪੂ ਦੇ ਨਹੀਂ ਇੱਥੇ।
735 ਤੇ ਫਿੱਟ ਕੀਤਾ ਹੋਇਆ ਜੁਗਾੜ ਸਾਰੇ। ਉਹ ਨਹੀਂ ਮਤਲਬ ਰੇਹ ਵਗੈਰਾ ਜਾਂ ਹਨਾ ਲਾਡੀ, ਜਿਹੜਾ ਉਹ ਬੂਮ ਵਾਲਾ ਸਿਸਟਮ
ਹੈ ਵੀ। ਹਾਂ ਹਾਂ।
ਉਹੀ ਹੈ ਹਨਾ? ਹਾਂ, ਤੇ ਟੈਂਕੀ ਰੱਖੀ ਵੀ ਹੈਗੀ। ਸੋ ਦੇਖ ਸਕਦੇ ਹੋ, ਆਹ ਸਪਰੇਅ ਵੀ ਇਹਦੇ ਕੀਤੀ ਵੀ ਹੈਗੀ। ਸੋ ਬਾਈ ਯਾਰ ਖੇਤੀ ਨੂੰ ਪਿਆਰ ਕਰਦਾ ਸੀਗਾ, ਆਪਦੀ ਸਰਜ਼ਮੀਨ ਨਾਲ ਜੁੜਿਆ ਹੋਇਆ ਜੱਟ ਸੀ। ਤੇ ਆ ਜੋ ਉਸਦੇ ਰੱਖੇ ਹੋਏ ਸੀਗੇ ਤੇ ਉਹਨਾਂ ਦੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ। ਤੇ ਆਹ ਟਰੈਕਟਰ ਖੜੇ ਨੇ ਫੋਰਡ, ਤੇ ਆਹ ਝੋਟਾ ਰੱਖਿਆ ਹੋਇਆ ਦੇਖ ਸਕਦੇ ਹੋ ਤੁਸੀਂ। ਆਹ ਖੜਾ ਉਹਦਾ 911। ਸੋ ਯਾਰ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਵੀ ਉਹਨਾਂ ਨੇ ਕੀ ਕਰਤਾ, ਐਡੇ ਵੱਡੇ ਇਨਸਾਨ ਨੂੰ ਇਸ ਦੁਨੀਆ ਤੋਂ ਰੁਖਸਤ ਕਰਕੇ। ਇੰਨਾ ਚੰਗਾ ਇਨਸਾਨ ਆਪਣੀ ਖੇਤੀ ਨਾਲ, ਆਪਣੇ ਕਿੱਤੇ ਨਾਲ ਜੁੜਿਆ ਹੋਇਆ। ਸੋ ਆਹ ਸੰਦ ਦੇਖ ਸਕਦੇ ਹੋ ਸਾਰੇ ਉਹਦੇ। ਸੋ ਆਹ ਉਹ ਥਾਰ ਆ ਜਿਹਨੂੰ ਉਸ ਮਨਹੂਸ ਦਿਨ ਉਹ ਵਿਚਾਰਾ ਖੁਦ ਚਲਾ ਕੇ ਲੈ ਕੇ ਗਿਆ ਸੀਗਾ। ਆਹ ਗੋਲੀਆਂ ਦੇ ਨਿਸ਼ਾਨ।
ਸੀਟਾਂ ਦੇ ਵੀ ਨਿਸ਼ਾਨ ਉਹੀ ਨੇ।
ਦੋਸਤੋ, ਆਹ ਵੀਡੀਓ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਦਿਖਾਉਣ ਦੀ, ਸੀਟਾਂ ਦੇ ਉੱਪਰ ਵੀ ਨਿਸ਼ਾਨ ਬਣੇ ਹੋਏ ਆ ਹਾਲੇ ਉੱਦਾਂ ਹੀ। ਇਹ ਉਹ ਥਾਰ ਆ ਜਿਹਦੇ ਵਿੱਚ ਕਦੇ ਸਵਾਰ ਹੋ ਕੇ ਘਰੋਂ ਗਿਆ ਸੀ, ਪਰ ਅਣਹੋਣੀ ਨੂੰ ਉਸ ਦਿਨ ਕੁਛ ਹੋਰ ਹੀ ਮਨਜ਼ੂਰ ਸੀ। ਵਿਚਾਰਾ ਵਾਪਸ ਨਹੀਂ ਆ ਸਕਿਆ। ਉਹਨਾਂ ਪਾਪੀਆਂ ਨੇ ਉਸ ਦਿਨ ਐਡਾ ਪਾਪ ਕਮਾਇਆ ਕਿ ਇੱਕ ਮਾਂ ਪਿਓ ਦਾ ਲਾਡਲਾ, ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਇਨਸਾਨ, ਉਹਨਾਂ ਨੇ ਜਿਹੜਾ ਹੈਗਾ ਵਿਚਾਰਾ ਦੁਨੀਆ ਤੋਂ ਰੁਖਸਤ ਕਰਤਾ। ਸੋ ਬਹੁਤ ਮਾੜਾ ਦਿਨ ਸੀ ਉਹ। ਸੋ ਦੋਸਤੋ, ਜਦੋਂ ਆਉਣੇ ਆ ਨਾ ਇੱਥੇ ਤਾਂ ਕਿ ਬਹੁਤ ਜਿਹੜੀਆਂ ਹੈਗੀਆਂ ਨੇਗੀਆਂ ਠੇਸ ਪਹੁੰਚਦੀ ਆ ਭਾਵਨਾਵਾਂ ਨੂੰ, ਕਿਉਂਕਿ ਇਹ ਜਿਹੜਾ ਇਨਸਾਨ ਸੀ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਸੀ, ਕਲਮ ਦਾ ਧਨੀ ਸੀ ਤੇ ਆਪਣੇ ਕਿੱਤੇ ਨਾਲ, ਖੇਤੀ ਨਾਲ ਜੁੜਿਆ ਹੋਇਆ ਸੀ, ਕਿਸਾਨ ਸੀ, ਕਿਸਾਨੀ ਨੂੰ ਪਿਆਰ ਕਰਦਾ ਸੀ। ਬੜੇ ਸ਼ੌਂਕ ਨਾਲ ਹਵੇਲੀ ਬਣਾਈ ਤੇ ਉਸ ਤੋਂ ਪਹਿਲਾਂ ਦੀ ਵੀਡੀਓਜ਼ ਦੇ ਵਿੱਚ ਇੱਥੇ ਦੇ ਨੇ, ਇੱਥੇ ਕ੍ਰਿਕਟ ਵੀ ਖੇਡਿਆ ਕਰਦਾ ਸੀ ਉਹ। ਸੋ ਬਹੁਤ ਦੁੱਖ ਲੱਗਦਾ ਯਾਰ ਇਹ ਸਭ ਕੁਝ ਦੇਖ ਕੇ, ਹਨਾ, ਜਦੋਂ ਅੱਜ ਉਹ ਉਰੇ ਹੈ ਨਹੀਂ ਗਾ। ਆ ਲੋਕ ਦੇਖ ਸਕਦੇ ਹੋ, ਉਹਨੂੰ ਚਾਹੁਣ ਵਾਲੇ ਅੱਜ ਵੀ ਦੂਰੋਂ ਦੂਰੋਂ ਇੱਥੇ ਆਉਂਦੇ ਨੇ। ਭਰਾਵੋ, ਕੀ ਕਹੀਏ, ਕੋਈ ਲਫ਼ਜ਼ ਹੀ ਨਹੀਂ ਹੈਗੇ ਕਹਿਣ ਨੂੰ। ਸੋ ਬਸ ਇੱਕ ਜਾਨ ਪਾਉਣੀ ਹੀ ਬਾਕੀ ਹੈ। ਆਹ ਦੇਖ ਸਕਦੇ ਹੋ, ਹੂ ਬਹੂ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਤੁਹਾਡੇ ਸਾਹਮਣੇ ਆ, ਆਪ ਹੀ ਦੇਖ ਰਹੇ ਹੋਗੇ। ਅੱਜ ਅਸੀਂ ਇੱਕ ਪਿੱਛੇ ਵੀਡੀਓ ਦੇ ਵਿੱਚ ਦੇਖਿਆ, ਇੱਕ ਅੰਗਰੇਜ਼ ਸਾਈਕਲ ਰਾਹੀਂ ਇੱਥੇ ਪਹੁੰਚਿਆ, ਹਿਮਾਚਲ ਤੋਂ ਮੁੰਡੇ ਇੱਥੇ ਪਹੁੰਚੇ। ਸੋ ਉਹਨੂੰ ਚਾਹੁਣ ਵਾਲਿਆਂ ਦੇ ਵਿੱਚ ਅੱਜ ਵੀ ਕੋਈ ਕਮੀ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਲੋਕ ਫੋਟੋਆਂ ਖਿਚਾ ਰਹੇ ਨੇ, ਦੇਖ ਸਕਦੇ ਹੋ ਤੁਸੀਂ ਉਸ ਦੇ ਸੰਦਾਂ ਅੱਗੇ, ਜਿਹੜੇ ਕਿ ਉਹਦੇ ਟਰੈਕਟਰ ਨੇਗੇ, ਜਾਂ ਉਸ ਦੀ ਬਣੀ ਹੋਈ ਹਵੇਲੀ ਅੱਗੇ, ਜਿਹੜੀ ਉਹਨੇ ਬੜੇ ਹੀ ਸ਼ੌਂਕ ਨਾਲ ਬਣਾਈ ਸੀ, ਕਿਉਂਕਿ ਉਹ ਵੀ ਹੋਰ ਗਾਇਕਾਂ ਵਾਂਗ, ਹੋਰ ਸੈਲੀਬ੍ਰਿਟੀਆਂ ਵਾਂਗ ਬਾਹਰ ਰਹਿ ਸਕਦਾ ਸੀ, ਵੱਡੇ ਵੱਡੇ ਮੁਲਕਾਂ ਦਾ PR ਸੀ, ਪਰ ਉਹਨੇ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ, ਆਪਣੀ ਧਰਤੀ ਨੂੰ ਤਰਜੀਹ ਦਿੱਤੀ। ਪਰ ਕੁਛ ਸ਼ੈਤਾਨਾਂ ਤੋਂ ਕਹਿ ਲਓ, ਪਾਪੀਆਂ ਤੋਂ ਕਹਿ ਲਓ, ਜਰਿਆ ਨਾ ਗਿਆ। ਉਸ 29 ਮਈ ਨੂੰ ਸਾਡੇ ਤੋਂ ਉਸ ਨੂੰ ਦੂਰ ਕਰ ਦਿੱਤਾ ਗਿਆ।
ਇੱਕ ਉਹ ਸ਼ੈੱਡ ਦਿਖਾ ਸਕਦੇ ਹੋ, ਸ਼ੈੱਡ ਨਵਾਂ ਪਾਇਆ ਗਿਆ ਗੱਡੀ ਖੜਾਉਣ ਨੂੰ ਅੱਗੇ ਹਰੇ
ਇੱਕ ਸ਼ੈੱਡ ਬਣਾਇਆ ਗਿਆ ਹੈਗਾ, ਜਿੱਥੇ ਕਿ ਉਹਦੀ ਜਿਹੜੀ ਹੈਗੀ ਆ ਫੋਰਚੂਨਰ ਖੜਦੀ ਆ। ਸੋ ਦੋਸਤੋ, ਤੁਹਾਡਾ ਕੀ ਕਹਿਣਾ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਕਮੈਂਟ ਕਰਿਓ। ਲਾਡੀ, ਕਿਵੇਂ ਦਾ ਲੱਗਿਆ ਆ ਕੇ ਉਰੇ?
ਵਧੀਆ ਲੱਗਿਆ ਵੀਰੇ, ਬੰਦੇ ਨੇ ਐਡਾ ਤਾਮਯਾਬ ਬਣਾਇਆ, ਵਧੀਆ ਸੀ, ਬਹੁਤ ਵਧੀਆ।
ਬੋਬੀ, ਕਿਵੇਂ ਰਿਹਾ ਫਿਰ?
ਬਹੁਤ ਵਧੀਆ ਲੱਗਿਆ, ਗੂਸ ਬੰਪ ਖੜੇ ਹੁੰਦੇ ਨੇ ਇੱਥੇ ਆ ਕੇ ਜਿਵੇਂ ਦੇਖਦੇ ਆਪਾਂ।
ਹਨਾ ਜਿਹਦਾ ਕਿੰਨਾ ਵੱਡਾ ਸਿਸਟਮ ਬਣਾ ਕੇ ਬੰਦੇ ਨੂੰ ਵਿਚਾਰੇ ਨੂੰ ਇੱਕ ਜਿੰਨੇ ਵੀ ਸੀ ਉਹ ਪੰਜ ਚਾਰ ਜਣੇ ਜੋ ਵੀ ਸੀਗੇ ਆਏ ਤੇ ਚੰਦ ਮਿੰਟਾਂ ਦੇ ਵਿੱਚ ਇੰਨੇ ਬਣੇ ਹੋਏ ਤਾਮਜਾਬ ਤੋਂ, ਇੰਨੇ ਸਿਸਟਮ ਤੋਂ, ਇੰਨੇ ਆਪਦੇ ਮਾਂ-ਬਾਪ ਤੋਂ, ਇੰਨੇ ਪਿਆਰ ਕਰਨ ਵਾਲੇ ਲੋਕਾਂ ਤੋਂ ਉਹਨੂੰ ਦੂਰ ਕਰ ਦਿੱਤਾ ਗਿਆ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਇਸ ਵੀਡੀਓ ਦੇ ਸੰਬੰਧ ਵਿੱਚ ਕੀ ਕਹਿਣਾ, ਉਹ ਵੀ ਸਾਨੂੰ ਜ਼ਰੂਰ ਦੱਸਿਓ।
ਨਾ ਕਮਾ ਗਿਆ ਬੰਦਾ।
ਹਾਂ ਬਾਈ, ਬਿਲਕੁਲ, ਕੋਈ ਦੋ ਰਾਏ ਨਹੀਂ। ਉਹ ਵੀ ਕੱਲ੍ਹ ਵਾਲੇ ਗਾਣੇ ਬਾਰੇ ਕੀ ਕਹੇਗਾ ਜਿਹੜਾ ਅਟੈਚ ਗਾਣਾ ਆਇਆ?
ਕੱਲ੍ਹ ਵਾਲਾ ਗਾਣਾ ਬਹੁਤ ਵਧੀਆ ਸੀ, ਥੋੜੇ ਟਾਈਮ 'ਚ ਹੀ ਮਿਲੀਅਨ ਟੱਪ ਗਿਆ ਉਹ ਗਾਣਾ।
ਥੋੜੇ ਟਾਈਮ 'ਚ ਮਿਲੀਅਨ ਟੱਪ ਗਿਆ।
ਹਾਂ ਜੀ।
ਲਾਡੀ, ਅਟੈਚ ਸੁਣਿਆ ਕੱਲ੍ਹ ਵਾਲਾ?
ਹਾਂ ਵੀਰੇ, ਬਹੁਤ ਵਧੀਆ ਗਾ, ਬਹੁਤ ਵਧੀਆ।
ਬਹੁਤ ਵਧੀਆ ਲੱਗਿਆ।
ਇੱਕ ਤਾਂ ਉਹਦਾ ਟੀਜ਼ਰ ਆਇਆ ਗਾਣੇ ਦਾ, ਇੱਕ ਆਇਆ ਉਹਦਾ ਆਡੀਓ ਵਰਜ਼ਨ, ਇੱਕ ਆਇਆ ਉਹਦਾ ਵੀਡੀਓ।
ਹਾਂ। ਹੂੰ ਹੂੰ
ਤਿੰਨੇ ਚੀਜ਼ਾਂ ਟ੍ਰੈਂਡਿੰਗ 'ਤੇ ਚੱਲ ਰਹੀਆਂ ਨੇ।
ਤਿੰਨ ਚੀਜ਼ਾਂ ਟ੍ਰੈਂਡਿੰਗ ਚੱਲ ਰਹੀਆਂ ਨੇ। ਸੋ ਦੋਸਤੋ, ਆ ਦੇਖ ਸਕਦੇ ਹੋ ਲੋਕ ਹਲੇ ਵੀ ਉਨੇ ਇਕੱਠ ਹੈ, ਉਸੇ ਲੋਟ ਇੱਥੇ ਪਹੁੰਚ ਰਹੇ ਹੈਗੇ ਮੂਸੇ ਵਾਲੇ ਦੇ ਪਿੰਡ, ਮੂਸੇ ਵਾਲੇ ਦੇ ਘਰ ਕੋਲੇ। ਸੋ ਤੁਸੀਂ ਵੀਡੀਓ ਦੇ ਜ਼ਰੀਏ ਦੇਖ ਰਹੇ ਹੋਗੇ ਆ ਮੇਨ ਗੇਟ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਲਾਡੀ, ਓਕੇ ਆ ਨਾ?
ਓਕੇ ਬਾਈ, ਵਧੀਆ, ਠੀਕ ਹੈ।
ਚਲੋ ਕਰ ਦਿਓ ਵੀਰੇ ਸ਼ੇਅਰ। ਤੇ ਬਾਈ, ਇੱਕ ਕੱਲ੍ਹ ਵਾਲਾ ਗਾਣਾ ਸੁਣਿਆ ਅਟੈਚ?
ਹਾਂਜੀ ਹਾਂ, ਥੋੜਾ
ਥੋੜਾ ਸੁਣਿਆ ਬਸ।
ਥੋੜਾ ਸੁਣਿਆ, ਕਿਵੇਂ ਦਾ ਲੱਗਿਆ?
ਬਹੁਤ ਵਧੀਆ ਗਾਣਾ ਜੀ।
ਬਹੁਤ ਵਧੀਆ ਲੱਗਿਆ। ਸੋ ਮਿਲੀਅਨ ਕ੍ਰਾਸ ਕਰ ਗਿਆ ਸੀ ਕੁਝ ਮਿੰਟਾਂ 'ਚ ਹੀ। ਤੇ ਗਾਣਾ ਤਾਂ ਖੈਰ ਉਹਦਾ ਵਧੀਆ ਹੋਣੀ ਆ, ਕੋਈ ਦੋ ਰਾਏ ਨਹੀਂ ਇਹਦੇ ਵਿੱਚ। ਤੇ ਵਧੀਆ ਲੱਗਿਆ।
ਬਾਕੀ ਅਸੀਂ ਬਾਪੂ ਜੀ ਦੀ ਵੇਟ ਕਰ ਰਹੇ ਸੀ ਬਾਹਰ।
ਅੱਛਾ ਜੀ, ਆਉਣਗੇ?
ਹਾਂਜੀ, ਹਸਪਤਾਲ ਗਏ ਹੋਏ ਕਿਤੇ ਲੱਗ ਗਏ।
ਅੱਛਾ, ਲੱਗ ਗਿਆ, ਹਸਪਤਾਲ ਗਏ ਹੋਏ ਨੇ। ਸੋ ਇਹ ਦੋਸਤ ਹੋਣਗੇ ਜਿਹੜੇ ਹਿਮਾਚਲ ਤੋਂ ਆਏ ਹੋਏ ਨੇ। ਇਹਨਾਂ ਦਾ ਕਹਿਣਾ ਕਿ ਅਸੀਂ ਬਾਪੂ ਜੀ ਦੀ ਵੇਟ ਕਰ ਰਹੇ ਹਾਂ, ਉਹ ਲਾਗੇ ਕਿਤੇ ਗਏ ਹੋਏ ਨੇਗੇ ਤੇ ਉਹਨਾਂ ਦੀ ਵੇਟ ਦੇ ਵਿੱਚ ਇੱਥੇ ਰੁਕੇ ਹੋਏ ਨੇਗੇ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ, ਮਿਲਦੇ ਹਾਂ ਉਸ ਤੋਂ ਬਾਅਦ।
ਹਾਂਜੀ ਸਾਥੀਓ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਹੋਵੋਗੇ। ਸੋ ਅੱਜ ਅਸੀਂ ਜਾ ਰਹੇ ਸੀ ਮੂਸੇ ਵਾਲੇ ਦੇ ਪਿੰਡ ਤੇ ਇੱਕ ਅੰਗਰੇਜ਼ ਮਿਲਿਆ ਜੋ ਕਿ ਸਾਈਕਲ ਤੇ ਆ ਰਿਹਾ। ਹੁਣ ਇਹ ਤਾਂ ਨਹੀਂ ਪਤਾ ਕਿਹੜੇ ਦੇਸ਼ ਦਾ ਗਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਬਾਈ ਸਾਈਕਲ ਤੇ ਜਿਹੜਾ ਹੈਗਾ ਗਾ ਸਫ਼ਰ ਜਿਹੜਾ ਤੈਅ ਕਰ ਰਿਹਾ ਹੈਗਾ। ਸੋ ਬਾਈ ਯਾਰ ਸਿਰਾ ਗੱਲਬਾਤ ਆ ਤੇ ਸਾਨੂੰ ਥੋੜੀ ਭਾਸ਼ਾ ਦੇ ਵਿੱਚ ਪ੍ਰੋਬਲਮ ਆਉਂਦੀ, ਅੰਗਰੇਜ਼ੀ ਅਸੀਂ ਘੱਟ ਵੱਧ ਜਾਣਦੇ ਆਂਗੇ। ਤੇ ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਰਾਹੀਂ, ਇਹ ਲਗਭਗ ਉਮੀਦ ਆ ਵੀ ਇਹ ਵੀ ਮੂਸੇ ਵਾਲੇ ਦੇ ਪਿੰਡ ਹੀ ਜਾ ਰਿਹਾ ਹੋਊਗਾ, ਹਨਾ ਬਾਬੂ ਜੀ? ਪੋਸੀਬਲ ਹੈਗਾ। ਤੇ ਸੋ ਸਾਥੀਓ ਦੇਖ ਲਓ ਹਨਾ, ਬਾਹਰਲੇ ਮੁਲਕਾਂ ਚੋਂ ਵੀ ਗੋਰੇ ਆਉਂਦੇ ਨੇ। ਬਾਕੀ ਜਿਵੇਂ ਉਹ ਮੂਸੇਵਾਲਾ ਕਹਿੰਦਾ ਹੁੰਦਾ ਸੀ ਨਾ, ਬੰਬੇ ਬੰਬੇ ਵਾਲੇ ਮਿੱਠੀਏ ਨੀ ਮੈਂ ਮੂਸੇ ਪਿੰਡ ਆਉਣ ਲਾਤੇ, ਉਹੀ ਗੱਲ ਆ ਗਈ ਨਾ। ਬੰਬੇ ਵਾਲੇ ਤਾਂ ਛੱਡੋ, ਤਾਂ ਬਾਹਰਲੇ ਦੇਸ਼ਾਂ ਵਾਲੇ ਵੀ ਸਾਈਕਲਾਂ ਤੇ ਮੂਸੇ ਆਉਣ ਲਾਤੇ ਜੱਟ ਨੇ। ਸੋ ਗੱਲਬਾਤ ਸਿਰਾ ਹੀ ਲਾ ਗਿਆ ਬਾਈ। ਤੇ ਕੱਲ ਗਾਣਾ ਵੀ ਨਵਾਂ ਆਇਆ, ਗਾਣੇ ਬਾਰੇ ਤੁਹਾਡਾ ਕੀ ਕਹਿਣਾ, ਗਾਣਾ ਕਿੱਦਾਂ ਦਾ ਲੱਗਿਆ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਇਸ ਇੱਕ ਅੰਗਰੇਜ਼ ਜੋ ਪਹੁੰਚਿਆ ਗਾ ਮੂਸੇ ਪਿੰਡ ਬਾਹਰਲੇ ਕਿਸੇ ਮੁਲਕ ਤੋਂ, ਇਹਦੇ ਬਾਰੇ ਕੀ ਵਿਚਾਰ ਨੇ ਉਹ ਵੀ ਸਾਡੇ ਨਾਲ ਸਾਂਝੇ ਕਰਿਓ। ਸੋ ਵੀਡੀਓ ਨੂੰ
ਇਹ ਸਿਹਤ ਦਾ ਵਧੀਆ ਧਿਆਨ ਰੱਖਦੇ ਨੇ, ਸਾਈਕਲ ਤੇ ਫਿਰਦਾ, ਉਮਰ ਵੀ 65-65 ਸਾਲਾਂ ਦੀ ਹੈਗੀ ਆ।
ਸੋ ਹਾਂ ਦੋਸਤੋ, ਲਾਡੀ ਨੇ ਗੱਲ ਕੈਚ ਕੀਤੀ ਆ, ਚਲੋ 60-65 ਸਾਲ ਦੀ ਉਮਰ ਆ ਤੇ ਮੰਨ ਲਓ ਕਿਸੇ ਵੀ ਚਾਹੇ ਛੋਟੀ ਮੋਟੀ ਕਿਸੇ ਵੀ ਦੇਸ਼ 'ਚ ਹੋਵੇ, ਪਰ ਅਕਸਰ ਨੂੰ ਟਰੈਵਲ ਕਰ ਰਿਹਾ ਇੱਕ ਸਾਈਕਲ ਦੇ ਰਾਹੀਂ। ਤੋ ਇੱਥੋਂ ਅੰਦਾਜ਼ਾ ਲਾ ਸਕਦੇ ਹਾਂ ਆਪਾਂ, ਆਪਣੇ ਅੱਜ ਦੇ ਸਮੇਂ ਦੇ ਵਿੱਚ ਆਪਣੇ ਲੋਕ 10 ਕਿਲੋਮੀਟਰ ਸਾਈਕਲ ਨਹੀਂ ਚਲਾਉਂਦੇ ਹੈਗੇ ਗੇ। ਤੇ ਬਾਹਰਲੇ ਮੁਲਕ 'ਚੋਂ ਸਾਈਕਲ ਚਲਾ ਕੇ ਮੂਸੇ ਪਹੁੰਚ ਰਿਹਾ। ਵੱਡੀ ਆ ਗੱਲਬਾਤ ਯਾਰ, ਸਿਰਾ ਲਾ ਗਿਆ ਬਾਈ। ਤੇ ਉਦੋਂ ਬਾਅਦ ਜੇ ਗੱਲ ਕਰੀਏ ਤਾਂ ਮੂਸੇ ਵਾਲੇ ਦੀ, ਉਹ ਤਾਂ ਕੋਈ ਅੰਤ ਹੀ ਨਹੀਂ ਹੈਗਾ ਜਿਹਨੇ ਸਾਈਕਲਾਂ ਤੇ ਵੀ ਚਲੋ ਮੂਸੇ ਪਿੰਡ ਆਉਣ ਲਾਤੇ। ਸੋ ਆਹ ਦੇਖ ਰਹੇ ਹੋ ਤੁਸੀਂ ਮਾਨਸਾ ਦਾ ਵਿਊ ਇਸ ਸਮੇਂ। ਮਾਨਸਾ ਅਸੀਂ ਪਹੁੰਚ ਚੁੱਕੇ ਹਾਂ, ਮੂਸੇ ਜਾ ਰਹੇ ਹਾਂ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਦੋਸਤੋ, thank you, thank you very much.